ਕੰਡ ਬੋਲੇ ਅੱਖ ਮੱਠੀ ਮੱਠੀ ਲਾਲ ਜੱਟੀਏ ਨੀ, ਫਿਰ ਤੁਰਦੇ ਆ ਜੱਟ ਝੋਟਾ ਚਾਲ ਜੱਟੀਏ ਨੀ, ਜਦੋਂ ਖੜਦਾ ਪਿਓਰ ਪੂਰਾ ਮਾਲ ਜੱਟੀਏ।
ਲੋ ਬਾਈ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਨਵਾਂ ਦਿਨ ਤੇ ਨਵੇਂ ਬਲੌਗ ਦੀ ਸਟਾਰਟਿੰਗ। ਅੱਜ ਆਪਾਂ ਪਹੁੰਚੇ ਤਿੰਬਰਪੁਰ, ਟਰਾਲੀ ਖਿੱਚ ਮੁਕਾਬਲਾ ਏ। ਉਹ ਦੇਖੋ ਤੁਸੀਂ, ਦਿਖਾਉਂਦੇ ਆ ਤੁਹਾਨੂੰ। ਬਾਕੀ ਉਧਰ ਲੱਕੀ ਗੋਲਡ ਸਮਿਥ ਵੀ ਆਇਆ ਬਾਈ।
ਸਾਡਾ ਵੀਰ ਮਿੱਟੀ
ਚਮਕੌਰ ਸਾਹਿਬ ਵਾਲੇ ਵੀ ਆਏ ਵੇ ਆ, ਬਾਕੀ ਹੋਰ ਕਈ ਟਰੈਕਟਰ ਆਏ ਵੇ, ਇੱਕ ਹੋਰ ਆ ਗਿਆ।
ਜਾਂਦੇ ਨੇ ਉੱਤੇ ਪਿੰਡ ਤਿੰਬਰਪੁਰ, ਜ਼ਿਲ੍ਹਾ
ਦਿਖਾਉਂਦੇ ਰਹੂੰਗੇ ਜਦ ਤੱਕ ਟਰੈਕਟਰ ਆਉਂਗੇ। ਬਾਕੀ ਉਹ ਖੜੇ ਦੋ ਤਿੰਨ ਪਰਾਂ ਖੜੇ। ਟਰੈਕਟਰ ਬਥੇਰੇ ਆਏ ਵੇ, ਹਾਲੇ ਤਾਂ ਰਾਊਂਡ ਪਹਿਲੇ ਹੀ ਹੋਏ ਆ, ਤਾਂ ਹੁਣ ਟਰਾਇਲ ਜੀ ਦਈ ਨੇ। ਬਾਕੀ ਦਿਖਾਉਂਦੇ ਆ ਤੁਹਾਨੂੰ ਹੁਣ। ਇੱਧਰ ਦੇਖੋ ਤੁਸੀਂ, ਇਕੱਠ ਦੇਖੋ ਤੁਸੀਂ। ਲੋ ਬਾਈ ਮਿੱਤਰੋ, ਪਹਿਲਾ ਟਰੈਕਟਰ ਹੈਗਾ ਦਮਦਮਾ ਸਾਹਿਬ ਵਾਲਾ, ਅਰਜਨ ਚੱਲ ਪਿਆ। ਧੂੰਆਂ ਦੇਖੋ ਬਾਈ, ਧੂੰਆਂ ਗਰਦ ਠਾਰਦੇ। ਦਮਦਮਾ ਸਾਹਿਬ ਵਾਲਾ ਦਾ ਬਾਈ ਅਰਜਨ। ਪਹਿਲਾ ਰਾਊਂਡ ਤਾਂ ਬਾਈ ਲੱਗਣੇ ਵਾਲਾ ਬਸ। ਦਮਦਮਾ ਸਾਹਿਬ ਵਾਲੇ ਆ ਬਾਈ, ਦਮਦਮਾ ਸਾਹਿਬ ਵਾਲੇ। ਲੋ ਬਾਈ, ਦੂਆ ਗੇਅਰ ਰਾਊਂਡ ਵੀ ਕੱਢ ਰਹੇ ਆ। ਦੇਖੋ ਤੁਸੀਂ, ਗੇਅਰ ਬੜਾ ਠੋਕਦੇ ਆ, ਬੜਾ ਠੋਕਦੇ ਆ ਗੇਅਰ। ਲੋ ਬਾਈ, ਬਸ ਲਾਈਨ ਪਰਲਾ ਕਰਨੇ ਵਾਲਾ। ਇਹ ਦੇਖੋ, ਦੇਖੋ, ਦੇਖੋ।
ਲੋ ਬਾਈ।
ਇਹਨਾਂ ਖੇਡ ਮੇਲਾ ਤੇ ਚੱਲਦਾ ਇਟਲੀ ਦੇ ਵਿੱਚ ਬੈਠਾ ਦਵਿੰਦਰ ਵੀਰ ਵੱਡਾ ਮਾਣ ਕਰਦਾ। ਲਓ ਅੱਜ ਕਹਿੰਦੇ ਖੇਡ ਮੇਲਾ ਸ਼ੁਰੂ ਹੋਣ ਲੱਗਿਆ। ਜੈਕਾਰੇ ਦੇ ਨਾਲ ਇਸ ਟਰੈਕਟਰ ਦੀ ਜਿਹੜੀ ਰਵਾਨਗੀ ਹੋਣੀ ਆ ਮੇਰੇ ਵੀਰੋ। ਬੱਲੇ! ਇੱਕ ਇਹਦੇ ਕਸੌਲੀ ਪਿੰਡ ਦਾ ਪਵਿੱਤਰ ਆ ਮੇਰੇ ਵੀਰੋ। ਪਹਿਲੋਂ ਤਾਂ ਕਹਿੰਦੇ ਬਹੁਤ ਵੱਡਾ ਨਾਮ ਹੈ, ਭਾਵੇਂ ਕਦੇ ਸੋਚਣਾ ਨਹੀਂ ਹੋਵੇ, ਭਾਵੇਂ ਕਦੀ। ਅੱਜ ਕੱਲ੍ਹ ਕਹਿੰਦੇ ਟਰਾਲੀ ਖਿੱਚ ਮੈਚਾਂ ਦਾ ਮੇਰੇ ਵੀਰੋ। ਆਓ ਵੇਖੋ ਸਾਹਮਣੇ।
ਲੋ ਬਾਈ ਮਿੱਤਰੋ, ਆਹ ਹੈਗਾ 53 10 ਟੋਪੀ ਟਰੈਕਟਰ ਵਾਲੇ ਦਾ।
ਖੇਡ ਮੈਦਾਨ ਵਿੱਚ ਕਸੌਲੀ ਵਾਲਾ ਪਵਿੱਤਰ ਇਸ ਵੇਲੇ ਪੈਦਾ ਕਰਦਾ ਹੋਇਆ ਕਮਾਲ, ਇਹ ਕਮਾਲ ਹੋ ਜਾਂਦੀ ਆ ਦੁਨੀਆ ਟਰਾਲੀ ਖਿੱਚ ਮੈਚਾਂ ਤੇ ਯਾਦ ਹੋ ਜਾਂਦੀ ਆ। ਆਓ ਖੇਡ ਮੈਦਾਨ ਵਿੱਚ ਕਮਾਲ ਦਾ।
ਬਾਈ ਪਹਿਲੇ ਟਰੈਕਟਰ ਦਾ ਅਰਜਨ ਦਾ 155 ਦਾ, ਇਹਦਾ ਦੇਖਦੇ ਹਾਂ ਹੁਣ ਕਿੰਨਾ ਹੈ ਜੌਂਡੀਅਰ 53 0 53 10 ਦਾ। ਬਾਈ ਹੁਣ ਮਾਰਦਾ ਜ਼ੋਰ ਦੂਏ ਗੇੜੇ 'ਚ ਪੂਰਾ ਐਨ। ਲਾਟ ਵੀ ਦੇਖੀ ਕਿੰਨੀ ਮਾਰਦਾ।
ਕੋਈ ਵੀ ਹੈ, ਹਰੇਕ ਲੋਕ ਬਣਾ।
ਲੋ ਮਾਰਿਆ ਭੈਣ ਦੇ ਦਾ। ਚੱਕਰ ਤੋੜਦਾ।
ਇਹ ਬਾਈ ਚਮਕੌਰ ਸਾਹਿਬ ਵਾਲਿਆਂ ਦੇ ਖੜੇ ਆ। ਉਧਰ ਜੌਂਡੀਅਰ ਇੱਕ ਹੋਰ ਖੜੇ ਆ, ਫਿਰ ਉਹ ਉਧਰ ਲੱਕੀ ਗੋਲਡਨ ਵਿੱਚ ਵਾਲਾ ਵੀ ਖੜੇ ਆ ਬਾਈ। ਇਹਦਾ ਬਾਈ ਟਾਈਮ 2 ਮਿੰਟ 40 ਸਕਿੰਟ ਹੈ। ਥੋੜਾ ਜ਼ਿਆਦਾ ਲੱਗ ਗਿਆ ਟਾਈਮ ਬਾਈ, ਜੌਂਡੀਅਰ 5310। ਬਾਈ ਮਿੱਤਰੋ, ਲੋ ਬਾਈ ਮਿੱਤਰੋ, ਆਹ ਟਰੈਕਟਰ ਹੈਗਾ ਸ਼੍ਰੀ ਚਮਕੌਰ ਸਾਹਿਬ ਵਾਲਿਆਂ ਦਾ। ਦੇਖਦੇ ਹਾਂ ਇਹਦੀ ਪਰਫਾਰਮੈਂਸ। ਚੱਲ ਪਿਆ। ਰੋਕ ਲਿਆ ਪਤੰਦਰ ਨੇ ਬੜਾ ਗੇਅਰ। ਚਮਕੌਰ ਸਾਹਿਬ ਵਾਲਿਆਂ ਦਾ ਬਾਈ ਆ ਟਰੈਕਟਰ, ਸ਼੍ਰੀ ਚਮਕੌਰ ਸਾਹਿਬ ਵਾਲਿਆਂ ਦਾ। ਹੁਣ ਚਲਾ ਲਿਆ ਗੇਅਰ ਚੱਲਦਾ ਬਾਈ ਬੜਾ।
ਇਹਦਾ ਬਾਈ 2 ਮਿੰਟ 8 ਸਕਿੰਟ ਟਾਈਮ ਹੈ ਬਾਈ। 2 ਮਿੰਟ 8 ਸਕਿੰਟ ਤੇ 53 ਪੁਆਇੰਟ ਦਾ ਸਮਾਂ ਬਾਈ ਚਮਕੌਰ। ਮਾਨਸਾ ਜ਼ਿਲ੍ਹੇ ਦਾ ਬਾਈ ਆ ਟਰੈਕਟਰ। ਲਾ ਦਿਆ ਬਾਈ ਨੇ ਬੜਾ ਗੇਅਰ ਬਾਈ। ਕੁਲਫੀਆਂ ਚੱਕ ਦੇ।
ਸੰਦੀਪ ਭੰਗੂ ਤੇਜੀ ਦੇ ਭਰਾ ਕਰੇ ਜੱਸ ਕਲੇਰ, ਸਰਜੀਤ ਸਿੱਧੂ, ਪਾਲੀ ਸਿੱਧੂ, ਬੱਬੂ ਮੈਦੂਦਾ, ਅੱਛੇ ਬੱਤੀ, ਲੱਖਾ ਗੁੱਜਰ ਤੇ ਸਾਡੇ ਲੱਕੀ ਕਰੇ ਕਰਨ ਜੋਨੀ ਰਾਜਪੁਰਾ, ਧੀਰਾ ਕਹਿੰਦੇ ਬਦੂਤਾ ਵਾਲਾ, ਸੋਭਾ ਜਗਤਾਰ ਸਿੰਘ ਰਾਣਾ, ਕਰਨ ਰਾਜ ਤੇ ਕਹਿੰਦੇ ਸੰਦੀਪ ਭੰਗੂ ਖਾਨ ਵਾਲਾ, ਆਸ਼ਿਕ ਧੋਤੀ, ਗੁਰਤੇਜ ਬਾਦੀ ਸਿੰਘ ਰਾਜਪੁਰਾ ਔਰ ਸਮਰਾਟ ਕਹਿੰਦੇ ਮੇਰੇ ਕੁਆਰੇ ਵਾਲਾ, ਸਾਡਾ ਵੀਰ ਪਹੁੰਚਿਆ ਨਿਸ਼ਾਨ ਅਜੇ ਮਹਿਰਾ, ਪ੍ਰੀਤ ਧਨਾਸ,
ਸਹੀ ਆ।
ਖਿੱਚੋ ਹੀ ਗੱਭਰੂਆ, ਖਿੱਚੋ ਨੌਜਵਾਨਾ। ਆਹ ਟਰੈਕਟਰ ਹਨੀ ਲਾਲ ਹਨੀ ਲਾਲ ਕਰਦਾ ਖੇਡ ਦੇ ਮੈਦਾਨ ਦੇ ਵਿੱਚ ਗੱਲਾਂ ਵੱਖਰੀਆਂ।
ਜਦੋਂ ਬਣੇ ਹੁੰਦੇ ਨੇ ਮੂਡ ਬਿੱਲੋ, ਫਸਟ ਫਿਗਰ ਦੇ ਉੱਤੇ ਰੱਖ ਕੇ ਪੱਟਾ ਗੋਲੀ ਕਾਲੀ ਦੀ, ਬਾਕੀ ਜਦੋਂ ਥਕਾਵਟ ਮੰਦੀ ਜੀਭ ਤੇ ਰੱਖ ਕੇ ਖਾਲੀ ਦੀ। ਹੋ ਘੱਟ ਬੋਲੇ ਅੱਖ ਮੱਠੀ ਮੱਠੀ ਲਾਲ ਜੱਟੀਏ ਨੀ, ਫਿਰ ਤੁਰਦੇ ਆ ਜੱਟ ਝੋਟਾ ਚਾਲ ਜੱਟੀਏ ਨੀ। ਜਦੋਂ ਖਿੜਦਾ ਪਿਓਰ ਪੂਰਾ ਮਾਲ ਜੱਟੀਏ ਨੀ, ਫਿਰ ਤੁਰਦੇ ਆ ਜੱਟ ਝੋਟਾ ਚਾਲ ਜੱਟੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਡੇ ਭਰਾ ਤੇਜੀ ਪੰਗੂ ਦਾ, ਐਮਐਲਏ ਸਾਹਿਬ ਦਾ, ਜਸਪ੍ਰੀਤ ਸਰ ਦਾ ਤੇ ਸਾਡੇ ਭਰਾ ਰਾਇਲ ਸੂਟ ਤੋਂ ਤੇ ਪੱਟੀ ਸਾਹਿਬ ਦਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇੱਕ ਵਾਰ ਟੋਕਨ ਦੇ ਮੁਕਾਬਲੇ ਤੇ ਇੱਕ ਵਾਰ ਤਾੜੀ ਮਾਰ ਦਿਓ ਖਿੱਚ ਕੇ ਜੀ। ਬਰਿੰਦਰ ਪੰਗੂ ਸਾਡਾ ਭਰਾ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਵਿੱਕੀ ਸਰਪੰਚ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਦੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲੋ ਬਾਈ ਮਿੱਤਰੋ, ਆਹ ਹੈਗਾ ਲੱਕੀ ਗੋਲਡ ਸਮਿਥ ਵਾਲਿਆਂ ਦਾ ਕ੍ਰੋਕੋਡਾਈਲ ਚੱਲਣ ਲੱਗਿਆ ਆਹ ਦੁਕਾਨਾਂ
ਜਸਨ ਭੂਰਾ ਕੰਬੋਜ, ਨਵਾਬ ਹਰਮਨ ਕੰਬੋਜ ਤੇ ਨਾਲ ਪ੍ਰਭ ਸੰਧੂ ਟਰਾਂਸਪੋਰਟਰ। ਆਹ ਸਾਡਾ ਵੀਰ ਹੈਪੀ ਸਰੋੜਾ ਭਰਾਵਾਂ ਦਾ, ਸਾਰੇ ਵੀਰਾਂ ਦਾ ਧੰਨਵਾਦ ਹੈ। ਔਰ ਜੌਨ ਡੀਅਰ ਬਾਹਰਲੀ ਤਕਨੀਕ ਦਾ ਆਹ ਟਰੈਕਟਰ ਮੇਰੇ ਵੀਰੋ ਪ੍ਰਦਰਸ਼ਨ ਕਰ ਰਿਹਾ।
ਆ ਮੇਰੇ ਵੀਰੋ ਜੌਨ ਡੀਅਰ ਹੈ, ਜੌਨ ਡੀਅਰ।
ਦਰਸ਼ਕ ਵੱਡੇ ਫੈਨ ਨੇ, ਆਹ ਮੁੰਡੇ ਨੇ ਦਰਸ਼ਕ ਵੱਡੇ ਫੈਨ ਬਣੇ ਹੋਏ ਨੇ। ਲੱਕੀ ਲੱਕੀ ਹੋਈ ਪਈ ਆ ਇਸ ਦੇ ਉੱਤੇ, ਲੱਕੀ ਲੱਕੀ ਹੋਈ ਪਈ ਆ ਮੇਰੇ ਵੀਰੋ। ਜੀ
ਦੁਨੀਆ ਬਾਹਲਾ ਪਿਆਰ ਕਰਦੀ ਆ ਕਿ ਫੈਨ ਦੀ ਪੁੱਤ ਦੁਨੀਆ ਕਹਾਉਂਦਾ ਨਾ ਕਿਸੇ ਤੋਂ ਘੱਟ ਬੱਲੀਏ। ਆਹ ਇੱਕ ਕਤਰਾਰ ਦੀ ਧਰਤੀ ਦਾ ਆ ਮਿਲਦਾ ਜੱਟ ਬੱਲੀਏ। ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇਸ ਵੇਲੇ ਗੱਭਰੂ ਕਹਿੰਦੇ
ਧਰਤੀ ਤਿੰਬਰਪੁਰ ਦੀ ਆ। ਉਹ ਮੇਲੇ ਦੀ ਧੱਕ ਪਈ ਪਈ ਆ ਮੇਰੇ ਮਿੱਤਰੋ, ਮੇਲੇ ਦੀ ਧੱਕ ਪਈ ਪਈ ਆ। ਹਾਂ ਕਹਿੰਦੇ ਖਿੱਚ ਓਏ ਗੱਭਰੂਆ, ਖਿੱਚ ਓਏ ਨੌਜਵਾਨਾ, ਚੱਲੀ ਜਾ।